ਜਿਵੇਂ ਕਿ ਸਭ ਨੂੰ ਪਤਾ ਹੀ ਸੀ ਕਿ Pahalgam ਦੇ ਵਿੱਚ ਇੱਕ ਨਿਰਦੋਸ਼ ਜਿਹੜੇ ਲੋਕ ਸੀ, ਉਹਨਾਂ ਨੂੰ ਜਾਨੋਂ ਮਾਰਿਆ ਗਿਆ। ਉਹਨਾਂ ਦਾ ਧਰਮ ਪੁੱਛ ਕੇ ਜਿਹੜਾ ਉਹਨਾਂ ਨੂੰ ਮਾਰਿਆ ਗਿਆ, ਤੁਸੀਂ ਹਿੰਦੂ ਧਰਮ ਤੋਂ ਜਾਂ ਕਿਸ ਧਰਮ ਤੋਂ, ਮੁਸਲਮਾਨ ਹੋ ਜਾਂ ਹਿੰਦੂ ਹੋ, ਉਹਨਾਂ ਨੂੰ ਗੋਲੀਆਂ ਦੇ ਨਾਲ ਜਿਹੜਾ ਛੱਲੀ ਕਰ ਦਿੱਤਾ ਗਿਆ। ਤੇ ਹਰ ਇੱਕ ਜਿਹੜਾ ਇੰਡੀਆ ਦਾ ਵਿਅਕਤੀ ਸੀ, ਲੋਕ ਸੀ, ਇਹੀ ਚਾਹੁੰਦੇ ਸੀ ਕਿ ਇੱਕ ਬਦਲਾ ਲਿਆ ਜਾਵੇ। ਤੇ ਅੱਜ ਉਹ ਜਿਹੜੀ ਇੰਡੀਆ ਦੀ ਫੋਰਸ ਨੇ ਜਿਹੜਾ ਬਦਲਾ ਲਿੱਤਾ, 8 ਟਿਕਾਣਿਆਂ ਦੇ ਉੱਤੇ ਜਿਹੜਾ ਵਾ pakistan ਦੇ ਜਿਹੜੇ 8 ਟਿਕਾਣੇ ਸੀ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਇੱਕ ਬਹੁਤ ਵੱਡੀ ਜਿਹੜੀ ਕਾਰਵਾਈ ਜਿਹੜੀ ਇੰਡੀਆ ਗਵਰਨਮੈਂਟ ਵੱਲੋਂ ਕੀਤੀ ਆ। ਤੇ ਪਹਿਲੇ ਨੰਬਰ ਤੇ ਤੁਹਾਨੂੰ ਦੱਸ ਦਿੰਦੇ ਕਿਹੜੇ ਕਿਹੜੇ ਜਿਹੜੇ ਇਲਾਕੇ ਉਹਨਾਂ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਗਈ, ਜਿਹੜਾ ਹਮਲਾ ਕੀਤਾ ਗਿਆ ਇੰਡੀਅਨ ਜਿਹੜਾ ਸਰਕਾਰ ਵੱਲੋਂ, ਜਿਹੜਾ ਇੰਡੀਅਨ ਆਰਮੀ ਏਅਰ ਫੋਰਸ ਵੱਲੋਂ ਹਮਲਾ ਕੀਤਾ ਗਿਆ। ਪਹਿਲੇ ਨੰਬਰ ਤੇ ਗੱਲ ਕਰਦੇ ਜਿਹੜੇ ਪਹਿਲੇ ਦੋ ਸਥਾਨ ਦੀ ਗੱਲ ਕਰਾਂਗੇ, ਮੁਜ਼ੱਫਰਾਬਾਦ ਜਿਹੜੇ ਦੋ ਸਥਾਨ ਸੀ ਉੱਥੇ ਜਿਹੜਾ ਹਮਲਾ ਕੀਤਾ ਗਿਆ। ਦੂਜੇ ਨੰਬਰ ਤੇ ਗੱਲ ਕਰਦੇ ਹਾਂ ਕੋਟਲੀ, ਉਸ ਤੇ ਵੀ ਹਮਲਾ ਕੀਤਾ ਗਿਆ, ਕਾਫੀ ਤਬਾਹ ਕਰ ਦਿੱਤਾ ਗਿਆ ਸਾਰਾ ਕੁਝ ਉੱਥੇ। ਤੇ ਤੀਸਰੇ ਨੰਬਰ ਤੇ ਜਿਹੜੀ ਗੱਲ ਕਰਦੇ ਹਾਂ, ਗੁਲਪੁਰ ਜਿਹੜਾ ਏਰੀਆ ਸੀਗਾ ਉੱਥੇ ਵੀ ਹਮਲਾ ਕੀਤਾ ਗਿਆ, ਭਿੰਬਰ ਜਿਹੜਾ ਇਲਾਕਾ ਉੱਥੇ ਹਮਲਾ ਕੀਤਾ ਗਿਆ, ਸਿਆਲਕੋਟ, ਚੱਕ ਅਮਰੂ, ਮੁਰੀਦਕੇ ਤੇ ਬਹਾਵਲਪੁਰ ਦੇ ਵਿੱਚ ਬਹੁਤ ਵੱਡਾ ਜਿਹੜਾ ਵਾ ਹਮਲਾ ਕਰਕੇ ਜਿਹੜਾ ਇੰਡੀਆ ਗਵਰਨਮੈਂਟ ਜਿਹੜੀ ਸਰਕਾਰ ਆ, ਏਅਰ ਫੋਰਸ ਜਿਹੜੀ ਆ, ਆਰਮੀ ਵੱਲੋਂ ਜਿਹੜਾ ਹਮਲਾ ਕਰਕੇ ਉਹ ਜਿਹੜਾ ਬਦਲਾ ਲਿੱਤਾ ਗਿਆ। ਤੇ ਸਾਡੇ ਨਾਲ ਅੱਜ ਐਕਸਪਰਟ ਨੇ ਜਿਹੜੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜਾ ਹਮਲਾ ਜਿਹੜਾ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਕਿਵੇਂ ਦੇਖਦੇ ਆ ਉਹਨੂੰ। ਦਿਨੇਸ਼ ਜੀ ਦੇ ਨਾਲ ਗੱਲਬਾਤ ਕਰਾਂਗੇ। ਦਿਨੇਸ਼ ਜੀ, ਤੁਹਾਡਾ ਬਹੁਤ ਬਹੁਤ ਤੁਹਾਡੇ ਸਟੂਡੀਓ ਵਿੱਚ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਸ ਮੁੱਦੇ ਤੇ ਸਾਨੂੰ ਟਾਈਮ ਦਿੱਤਾ ਬੋਲਣ ਲਈ। ਬਹੁਤ ਵੱਡਾ ਇੱਕ ਗੰਭੀਰ ਜਿਹੜਾ ਵਾ ਇਹ ਮਾਮਲਾ ਜਿਹੜਾ 2025 ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ।
ਜੀ।
attack ਜਿਹੜੇ ਆ ਉਹ ਪਹਿਲੇ ਵੀ ਹਿੰਦੁਸਤਾਨ ਤੇ, ਆਪਾਂ ਸਿੱਧਾ ਸਿੱਧਾ ਨਾਮ pakistan ਦਾ ਲੈ ਸਕਦੇ, ਕਿਉਂਕਿ pakistan ਹੀ ਇਹੋ ਜਿਹਾ ਦੇਸ਼ ਹੈ ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਆ।
ਹੂੰ ਹੂੰ ਜੀ।
ਤੁਸੀਂ ਹੁਣ ਸਾਰਾ ਵੇਰਵਾ ਦੱਸਿਆ ਕਿ ਕਿੱਥੇ ਕਿੱਥੇ ਜਿਹੜੇ ਆ ਬੰਬ ਬਲਾਸਟ ਇਹਨਾਂ ਨੇ, ਹਿੰਦੁਸਤਾਨ ਦੇ ਏਅਰ ਫੋਰਸ ਨੇ ਬਹੁਤ ਵੱਡੀ ਇੱਕ ਉਪਲਬਧੀ ਕੀਤੀ ਹੈ।
ਜੀ।
ਲੋਕਾਂ ਦੇ ਵਿੱਚ ਜਿਨ੍ਹਾਂ ਦੇ ਲੋਕ ਉੱਥੇ ਮਰੇ ਨੇ, ਉਹਨਾਂ ਨੂੰ ਤੇ ਥੋੜਾ ਬਹੁਤ ਅੰਦਰੋਂ ਫੀਲ ਹੋਇਆ ਕਿ ਸਾਡਾ ਦੇਸ਼ ਦੇ ਕੁਛ ਨਾ ਕੁਛ ਕੀਤਾ।
ਜੀ
ਆਮ ਲੋਕੀ ਜਿਨ੍ਹਾਂ ਨੂੰ ਉਹਨਾਂ ਨਾਲ ਸੰਪਰਕ ਨਹੀਂ ਵੀ ਸੀਗਾ, ਉਹ ਵੀ ਬੜੇ ਅੱਜ ਮਾਣ ਮਹਿਸੂਸ ਕਰ ਰਹੇ ਨੇ, ਕਿਉਂਕਿ pakistan ਇੱਕ ਇਹੋ ਜਿਹਾ ਦੇਸ਼ ਹੈ ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਆਇਆ ਹੈ ਤੇ ਦਿੰਦਾ ਰਿਹਾ ਵਾ ਤੇ ਹੁਣ ਤੱਕ ਵੀ ਦਿੰਦਾ ਪਿਆ।
ਜੀ। ਜੀ। ਦਿਨੇਸ਼ ਜੀ, ਆਪਾਂ ਗੱਲ ਕਰੀਏ, ਭਾਰਤ ਹਮੇਸ਼ਾ ਹੀ ਦੋਸਤੀ ਦਾ ਹੱਥ ਜਿਹੜਾ pakistan ਨੂੰ ਮਤਲਬ ਕਿ ਵਧਾਉਂਦਾ ਵਾ, ਪਰ pakistan ਵੱਲੋਂ ਹਮੇਸ਼ਾ ਹੀ ਜਿਹੜੀ ਨਾਪਾਕ ਹਰਕਤ ਜਿਹੜੀ ਕੀਤੀ ਜਾਂਦੀ ਇੰਡੀਆ ਦੇ ਨਿਰਦੋਸ਼ ਲੋਕਾਂ ਨੂੰ, ਉਧਰੋਂ ਫਾਇਰ ਕੀਤੇ ਜਾਂਦੇ ਆ, ਉਧਰੋਂ ਜਿਹੜਾ ਅਸਲਾ ਵਾ ਭੇਜਿਆ ਜਾਂਦਾ ਵਾ, ਹੋਰ ਵੀ ਨਸ਼ੀਲੇ ਪਦਾਰਥ ਦੀ ਗੱਲ ਕਰੀਏ, ਇਹ ਕਿਉਂ ਬਾਜ ਕਿਉਂ ਨਹੀਂ ਆ ਰਿਹਾ ਇਸ ਟਾਈਮ?
ਹੂੰ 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 ਬਿਲਕੁਲ ਬਿਲਕੁਲ ਜੀ। ਹੂੰ ਹੂੰ pakistan ਜੋ ਕਿ ਇੱਕ ਇਹੋ ਜਿਹਾ ਦੇਸ਼ ਆ ਜਿਹੜਾ ਲੱਤਾਂ ਦਾ ਭੂਤ ਹੈ ਜੀ, ਉਹ ਪਿਆਰ ਮੁਹੱਬਤ ਦਾ ਭੂਤ ਨਹੀਂ ਹੈਗਾ।
ਜੀ। ਜੀ।
ਉਹ ਛਿੱਤਰ ਦੀ ਭਾਸ਼ਾ ਹੀ ਜਾਣਦਾ ਤੇ ਉਹਨੂੰ ਛਿੱਤਰ ਮਾਰਨੇ ਹੀ ਪੈਣੇ ਨੇ।
ਜੀ।
ਉਹ ਹੁਣ ਮੋਦੀ ਸਰਕਾਰ ਨੇ ਕੱਲ੍ਹ ਕਰਕੇ ਦਿਖਾਤਾ।
ਜੀ।
ਪਿੱਛੇ ਜੇ ਬਹੁਤ ਸਾਲ ਹੋ ਗਏ ਆ, ਸਿਰ ਵੱਢਿਆ ਗਿਆ ਸੀ ਇੱਕ ਆਰਮੀ ਵਾਲੇ ਦਾ, ਤੇ ਫਿਰ ਵੀ ਸਰਜੀਕਲ ਸਟ੍ਰਾਈਕ ਕਰਕੇ ਉਹਨਾਂ ਦੇ ਵੀ ਸਿਰ ਵੱਢ ਕੇ ਮੋਦੀ ਸਰਕਾਰ ਨੇ ਸਾਬਿਤ ਕਰ ਦਿੱਤਾ ਸੀ ਕਿ ਹਿੰਦੁਸਤਾਨ ਪਿੱਛੇ ਨਹੀਂ ਹੈ।
ਹੂੰ ਹੂੰ ਹੂੰ
ਪਨਾਹ ਦੇਣ ਦਾ ਜਿਹੜਾ ਹੈਗਾ ਸਭ ਤੋਂ ਵੱਡਾ, ਜਿਹੜਾ ਤੁਸੀਂ ਮੈਨੂੰ ਹੁਣ ਸਵਾਲ ਕੀਤਾ ਕਿ ਇਹ pakistan ਇੱਕ ਇਹੋ ਜਿਹਾ ਦੇਸ਼ ਹੈ ਜਿਹੜਾ ਚਾਹੁੰਦਾ ਹੀ ਨਹੀਂ ਹੈ ਕਿ ਅਮਨ ਤੇ ਸ਼ਾਂਤੀ।
ਹੂੰ ਜੀ।
ਇਹ ਉੱਥੇ ਦੇ ਲੋਕ ਜਿੱਦਾਂ ਮਰਜ਼ੀ ਕਹਿੰਦੇ ਹੋਣ, ਬਟ ਸਿਆਸਤੀ ਲੋਕ ਜਿਹੜੇ ਨੇ ਉਹ ਅਮਨ ਸ਼ਾਂਤੀ ਨਹੀਂ ਚਾਹੁੰਦੇ। ਉਹ pakistan ਤੋਂ ਖਾਰ ਖਾਂਦੇ ਆਏ ਆ ਤੇ ਖਾਰ ਖਾਂਦੇ ਹੀ ਰਹਿਣਗੇ।
ਜੀ। ਤੇ ਹੁਣ ਆਪਾਂ ਗੱਲ ਕਰੀਏ, ਇੱਕ ਖਬਰਾਂ ਸਵੇਰ ਦੀਆਂ ਹੋਰ ਆ ਰਹੀਆਂ ਕਿ ਜੰਮੂ kashmir ਦੇ ਪੁੰਛ ਏਰੀਏ ਦੇ ਵਿੱਚ ਵੀ ਜਿਹੜਾ pakistan ਵੱਲੋਂ ਜਿਹੜਾ ਗ੍ਰਨੇਡ ਵਗੈਰਾ ਸਿੱਟੇ ਗਏ, ਹਮਲਾ ਕੀਤਾ ਗਿਆ, 10 ਦੇ ਲਗਭਗ ਲੋਕ ਜਿਹੜੇ ਮਰ ਗਏ ਆ, 30 ਦੇ ਲਗਭਗ ਜਿਹੜੇ ਆ ਉਹ ਜ਼ਖਮੀ ਹੋ ਗਏ ਆ।
ਸਭ ਤੋਂ ਵੱਡਾ ਜ਼ਖਮੀ ਹੋ ਗਏ।
ਕਿਵੇਂ ਦੇਖਦੇ ਹੋ? ਇੱਕ ਸਾਈਡ ਕਹਿੰਦਾ pakistan ਕਹਿ ਰਿਹਾ ਵਾ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ, ਜਿਹੜੇ 28 ਤੋਂ ਜਿਹੜੇ 27 ਬੰਦੇ ਜਿਹੜੇ ਮਰੇ ਸੀ Pahalgam ਦੇ ਵਿੱਚ ਨਿਰਦੋਸ਼ ਜਿਹੜੇ, ਤੇ ਕਿਵੇਂ ਦੇਖਦੇ ਹੋ ਹਜੇ ਵੀ ਜਿਹੜਾ ਬਾਜ ਨਹੀਂ ਆ ਰਿਹਾ ਹਮਲਾ, ਰਾਤ ਨੂੰ ਫਿਰ ਉਹਨਾਂ ਨੇ ਹਮਲਾ ਕੀਤਾ kashmir ਦੇ ਵਿੱਚ, ਕਿਵੇਂ ਦੇਖਦੇ ਹੋ?
ਬਹੁਤ ਗਲਤ ਹੈ ਜੀ, ਨਿੰਦਿਆਯੋਗ ਚੀਜ਼ਾਂ ਹੈਗੀਆਂ।
ਜੀ।
pakistan ਦੇ ਨੁਮਾਇੰਦੇ ਇੱਕ ਪਾਸੇ ਇਹ ਗੱਲ ਕਹਿ ਰਹੇ ਕਿ ਅਸੀਂ ਜੰਗ ਨਹੀਂ ਚਾਹੁੰਦੇ, ਪਰ ਤੁਸੀਂ ਜੇ ਇਦਾਂ ਦੀਆਂ ਹਰਕਤਾਂ ਕਰ ਰਹੇ ਹੋ ਤੇ ਫਿਰ ਹਿੰਦੁਸਤਾਨ ਨੂੰ ਤਾਂ ਜਵਾਬ ਦੇਣਾ ਹੀ ਪਵੇਗਾ ਨਾ।
ਹੂੰ
ਹਿੰਦੁਸਤਾਨ ਦੇ ਆਮ ਆਵਾਮ ਜਿਹੜੀ ਕਹਿ ਰਹੀ ਹੈ ਬਦਲਾ ਲੈਣਾ, ਤੇ ਉਹ ਬਦਲਾ ਲਿਆ ਜਾਏਗਾ। ਹਿੰਦੁਸਤਾਨ ਵੀ ਅਮਨ ਸ਼ਾਂਤੀ ਮੰਗ ਰਿਹਾ। ਹਿੰਦੁਸਤਾਨ ਜੰਗ ਦੇਖੋ, ਜਦੋਂ ਵੀ ਜੰਗ ਹੋ ਰਹੀ ਹੈ, ਚਾਹੇ ਉਹ 71 ਦੀ ਲੜਾਈ ਹੋਵੇ, ਚਾਹੇ ਪਿਛਲੀਆਂ ਲੜਾਈਆਂ ਹੋਣ, ਹਮੇਸ਼ਾ ਦੋਵਾਂ ਪਾਸੇ ਆਮ ਲੋਕੀ ਮਰਦੇ ਆ।
ਹੂੰ
ਆਮ ਲੋਕੀ ਚਾਹ ਰਹੇ ਨੇ ਕਿ ਜੰਗ ਨਾ ਲੱਗੀ ਜਾਵੇ, ਮਗਰ ਇਹਨਾਂ ਨੇ pakistan ਜਿੱਦਾਂ ਹੁਣ ਕਰ ਰਿਹਾ ਹੈ, ਇਹ ਜੰਗ ਲੱਗ ਸਕਦੀ ਹੈ।
ਜੀ। ਆਪਾਂ ਗੱਲ ਕਰੀਏ ਕਿ pakistan ਹਮੇਸ਼ਾ ਇਹੀ ਕਹਿੰਦਾ ਮੇਰਾ ਕਸੂਰ ਨਹੀਂ ਆ, ਤੇ ਜਦੋਂ ਆਤੰਕਵਾਦੀ ਉੱਥੇ ਵੜ ਕੇ ਇੱਕ ਬਹੁਤ ਵੱਡਾ ਮੈਦਾਨ ਉੱਥੇ Pahalgam ਦੇ ਵਿੱਚ ਬਣਿਆ ਹੈ, ਉਹਨਾਂ ਨੂੰ ਪਹਿਲਾਂ ਪੁੱਛਿਆ ਗਿਆ ਤੁਹਾਡਾ ਧਰਮ ਕੀ ਆ, ਉਸ ਤੋਂ ਬਾਅਦ ਉਹਨਾਂ ਦੇ ਕੱਪੜੇ ਉਤਰਵਾਏ ਗਏ, ਉਹਨਾਂ ਨੂੰ ਚੈੱਕ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਤੂੰ ਹਿੰਦੂ ਧਰਮ ਦਾ ਵਾ ਜਾਂ ਮੁਸਲਮਾਨ ਆ, ਤੇ ਉਹਨਾਂ ਨੂੰ ਕਿਹਾ ਤੂੰ ਸਾਨੂੰ ਜਿਹੜਾ ਵਾ ਉਹ ਕਲਮਾ ਪੜ੍ਹ ਕੇ ਸੁਣਾ, ਤੇ ਉਹਨਾਂ ਵੱਲੋਂ ਜਿਹੜਾ ਕਲਮਾ ਨਹੀਂ ਪੜ੍ਹਿਆ ਗਿਆ, ਉਹਨਾਂ ਦੇ ਮੱਥੇ ਦੇ ਵਿੱਚ ਗੋਲੀ ਮਾਰ ਦਿੱਤੀ ਗਈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕਿੰਨਾ ਕੁ ਤੁਹਾਨੂੰ ਲੱਗਦਾ ਕਿ ਜਾਇਜ਼ ਇੱਦਾਂ ਦੀ, ਉਹ ਕਹਿੰਦੇ ਕਿ ਸਾਨੂੰ ਜੰਨਤ ਨਸੀਬ ਹੋਊਗੀ ਜਿਹੜੇ ਆਤੰਕਵਾਦ, ਇੱਦਾਂ ਦੀ ਜੰਨਤ ਨੂੰ ਅਸੀਂ ਕੀ ਨਸੀਬ ਕਰਨਾ ਜਿਹੜੇ ਨਿਰਦੋਸ਼ ਲੋਕਾਂ ਨੂੰ ਮਾਰਿਆ ਜਾਵੇ?
ਹੂੰ ਹੂੰ ਦੇਖੋ ਜੀ, ਗੱਲ ਇਹ ਆ ਕਿ ਜਿਹੜੇ ਅੱਤਵਾਦੀ ਉਹਨਾਂ ਦਾ ਆਪਣਾ ਵੀ ਕੋਈ ਧਰਮ ਨਹੀਂ ਹੈ।
ਹੂੰ
ਉਹ ਜਿਹਾਦ ਆਪਣੇ ਆਪ ਨੂੰ ਕਹਿ ਰਹੇ ਕਿ ਸਾਨੂੰ ਜਿਹਾਦ ਮਿਲ ਰਿਹਾ ਹੈ।
ਜੀ। ਜੀ।
ਇਹ ਇਹਨਾਂ ਦੀ ਟ੍ਰੇਨਿੰਗ, ਬ੍ਰੇਨ ਵਾਸ਼ ਇੱਦਾਂ ਦਾ ਕੀਤਾ ਹੋਇਆ ਹੈ ਕਿ ਉਹ ਧਰਮ ਦੇ ਨਾਮ ਤੇ, ਉਹਨਾਂ ਨੂੰ ਪਤਾ ਹੈ ਕਿ ਹਿੰਦੁਸਤਾਨ ਦੇ ਵਿੱਚ ਜਦੋਂ ਵੀ ਲੜਾਈ ਹੋਈ ਉਹ ਧਰਮ ਦੇ ਨਾਂ ਤੇ ਹੋਈ ਹੈ।
ਹੂੰ ਹੂੰ
ਕਿ ਹਿੰਦੂ ਮੁਸਲਮਾਨ ਨੂੰ ਜਿੰਨੀਆਂ ਵੀ ਬਾਹਰਲੀਆਂ ਤਾਕਤਾਂ ਨੇ, ਉਹ ਹਿੰਦੁਸਤਾਨ ਨੂੰ ਅਲੱਗ ਕਰਨ ਦੇ ਲਈ ਕਦੀ ਨਸ਼ੇ ਦੇ ਵਿੱਚ ਸੁੱਟ ਰਹੇ ਨੇ, ਕਦੀ ਉਹ ਹਿੰਦੂ ਮੁਸਲਮਾਨ ਧਰਮ ਦੇ ਵਿੱਚ ਜਾ ਰਹੇ ਨੇ।
ਜੀ।
ਤੇ ਇਸੇ ਕਰਕੇ ਹੀ ਉਹਨਾਂ ਨੇ ਮਾਰਨਾ ਤੇ ਸਾਰਿਆਂ ਨੂੰ ਸੀਗਾ, ਬਟ ਉਹਨਾਂ ਨੇ ਦੇਖਿਆ ਕਿ ਹਿੰਦੁਸਤਾਨ ਜਿਹੜਾ ਵਾ ਉਹ ਧਾਰਮਿਕ ਮੁੱਦਿਆਂ ਦੇ ਉੱਤੇ ਕਮਜ਼ੋਰ ਏ, ਇਹ ਉਹਨਾਂ ਨੇ ਆ ਕੇ ਇਹ ਚੀਜ਼ਾਂ ਗਲਤ ਕੀਤੀਆਂ। ਇਹਦੇ 'ਚ ਅਸੀਂ ਵੀ ਆਪਣੇ ਚੈਨਲ ਲਈ ਜਾਂ ਸਾਰਿਆਂ ਲਈ ਕਰਾਂਗੇ ਕਿ ਬੇਨਤੀ ਹੈ ਕਿ ਕਦੇ ਵੀ ਜਿਹੜਾ ਵਾ ਉਹ ਧਰਮ ਦੀ ਲੜਾਈ ਨਾ ਲੜੀ ਜਾਵੇ। ਹਿੰਦੁਸਤਾਨ ਜਿਹੜਾ ਹਮੇਸ਼ਾ ਇੱਕ ਬਰਾਬਰ ਰਹਿਣਾ ਚਾਹੀਦਾ ਹੈ। ਬਹੁਤ ਵੱਡੀ ਇਹ ਅੱਤਵਾਦੀਆਂ ਦਾ ਜਿਹੜਾ ਇਸ ਟਾਈਮ ਜਿਹੜਾ ਹਮਲਾ ਕੀਤਾ ਗਿਆ, ਬਹੁਤ ਨਿੰਦਾਯੋਗ ਹੈ।
ਹੁਣ ਦਿਨੇਸ਼ ਜੀ, ਗੱਲ ਕਰੀਏ Pahalgam ਦੇ ਵਿੱਚ ਜਦੋਂ ਹਮਲਾ ਹੋਇਆ, ਉੱਥੇ ਇੱਕ ਲੇਡੀ ਦਾ ਜਿਹੜਾ ਹਸਬੰਡ ਜਿਹੜਾ ਉਹਨੂੰ ਗੋਲੀ ਮਾਰ ਦਿੱਤੀ ਗਈ ਤੇ ਜਿਹੜੀ ਔਰਤ ਵੱਲੋਂ ਕਿਹਾ ਗਿਆ ਕਿ ਮੈਨੂੰ ਵੀ ਮਾਰ ਦਿਓ, ਉਹ ਜਿਹੜਾ ਆਤੰਕਵਾਦੀ ਸੀ, ਉਹ ਜਿਹੜੇ ਬਿਆਨ ਸੀ ਲੇਡੀ ਵੱਲੋਂ ਆਪਾਂ ਕਹਿ ਰਹੇ, ਜਿਹੜੇ ਉਹ ਜਨਾਨੀ ਵੱਲੋਂ ਜਿਹੜੇ ਬਿਆਨ ਆਏ ਆ, ਉਹਦੇ ਵੱਲੋਂ ਇਹ ਕਿਹਾ ਕਿ ਇਹ ਜਾ ਕੇ ਤੁਸੀਂ ਮੋਦੀ ਨੂੰ ਕਹੋ। ਇਹ ਕਿਵੇਂ ਦੇਖਦੇ ਹੋ ਕਿ ਇੱਕ ਖੁੰਦਕ ਕੱਢੀ ਜਾ ਰਹੀ ਹੈ ਇੰਡੀਆ ਦੇ ਨਾਲ ਲੋਕਾਂ ਨੂੰ ਮਾਰ ਕੇ, ਨਿਰਦੋਸ਼ ਲੋਕਾਂ ਦਾ ਕੀ ਉਹਦੇ ਵਿੱਚ ਕਸੂਰ ਆ?
ਬਿਲਕੁਲ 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 ਜੀ, ਬਿਲਕੁਲ। ਕਸੂਰ ਹੀ ਨਿਰਦੋਸ਼ ਲੋਕਾਂ ਦਾ ਮੰਨਦੇ ਆ ਜੀ।
ਜੀ।
ਮਤਲਬ ਜਦੋਂ ਵੀ ਹਮਲੇ ਇਦਾਂ ਦੇ ਹੁੰਦੇ, ਨਿਰਦੋਸ਼ ਲੋਕ ਹੀ ਮਰਦੇ ਨੇ।
ਜੀ।
ਜਿਹੜੀ ਰਹੀ ਮੋਦੀ ਦੀ ਗੱਲ ਕਿ ਮੋਦੀ ਹੁਣ ਬੀਜੇਪੀ ਇਸ ਟਾਈਮ ਦੇਸ਼ ਨੂੰ ਬਹੁਤ ਉੱਪਰ ਲੈ ਕੇ ਜਾ ਰਹੀ ਹੈ, ਦੇਸ਼ ਨੂੰ ਬਹੁਤ ਜ਼ਿਆਦਾ ਤਰੱਕੀ ਦੀ ਰਾਹ ਤੇ ਲੈ ਕੇ ਜਾ ਰਹੇ, ਜਿਹੜੇ ਹੋਰ ਦੇਸ਼ਾਂ ਕੋਲ ਜਰਿਆ ਨਹੀਂ ਜਾ ਰਿਹਾ, ਖਾਸ ਕਰਕੇ pakistan ਕੋਲ।
ਜੀ।
ਤੇ ਉਹ ਜਿੰਨੀ ਨਫ਼ਰਤ ਮੋਦੀ ਦੇ ਖਿਲਾਫ ਭਰ ਰਹੇ ਨੇ, ਉਹ ਤਾਂ ਹੀ ਭਰ ਰਹੇ ਹੋ। ਜਿੱਦਾਂ ਤੁਸੀਂ ਇੱਕ ਹੁਣ ਬਿਆਨ ਦਿੱਤਾ ਕਿ ਉਹ ਜਦੋਂ ਗੋਲੀ ਮਾਰੀ ਤਾਂ ਉਹ ਮੋਦੀ ਨਾਲ ਗੱਲ ਕਰੋ, ਉਹ ਮੋਦੀ ਦੇ ਦਿਮਾਗ, ਮਤਲਬ ਮੋਦੀ ਦੇ ਜਿਹੜੇ ਆ ਉਹ ਸੰਪਰਕ ਨੂੰ ਕਮਜ਼ੋਰ ਕਰਨਾ ਚਾਹੁੰਦੇ।
ਜੀ। ਹੁਣ ਗੱਲ ਕਰਦੇ ਆ ਆਪਾਂ ਦਿਨੇਸ਼ ਜੀ, ਹੁਣ ਇੱਕ Pahalgam ਦੇ ਵਿੱਚ ਹਮਲਾ ਹੋਇਆ ਵਾ, ਹੁਣ ਆਪਾਂ ਗੱਲ ਕਰਦੇ ਆ ਆਪਣੇ ਕੋਈ ਵੀ ਮੁਹੱਲੇ ਦੇ ਵਿੱਚ ਕੋਈ ਨੌਜਵਾਨ ਨਵਾਂ ਆਂਦਾ, ਹੁਣ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਨਵਾਂ ਫੇਸ ਆ।
ਬਿਲਕੁਲ,
ਹੁਣ ਤੁਹਾਨੂੰ ਲੱਗਦਾ ਕਿ ਉੱਥੇ ਦੇ ਲੋਕ ਹੀ ਜਿਹੜਾ ਉੱਥੇ ਸਾਥ ਦੇ ਰਹੇ ਉਹਨਾਂ ਦਾ?
ਹਰ ਪਾਸੇ ਹੀ ਹੈ ਜੀ। ਜਿੰਨੇ ਬਾਰਡਰ ਦੇ ਏਰੀਏ ਦੇ ਵਿੱਚ ਪਿੰਡ ਹੈਗੇ ਨੇ, ਜਿੱਥੋਂ ਤੱਕ ਇਹ ਸਾਨੂੰ ਲੱਗਦਾ ਹੈ ਕਿ ਉਹ ਪਨਾਹ ਦਿੰਦੇ ਨੇ ਅੱਤਵਾਦੀਆਂ ਨੂੰ, ਉਹ ਪਨਾਹ ਦੇ ਰਹੇ ਨੇ ਅੱਤਵਾਦੀਆਂ ਨੂੰ, ਤਾਂ ਹੀ ਜਿਹੜੇ ਅੱਤਵਾਦੀ ਇੱਥੇ ਆ ਰਹੇ ਨੇ।
ਹੁਣ
Pahalgam ਦੇ ਵਿੱਚ ਜਦੋਂ ਆਪਾਂ ਆਪਣੇ ਘਰ ਜਾਂ ਸਾਡੀ ਗਲੀ 'ਚ ਕੋਈ ਬੰਦਾ ਨਵਾਂ ਆਵੇ, ਬੰਦਾ ਪਛਾਣਿਆ ਜਾਂਦਾ ਕਿ ਇਹ ਬੰਦਾ ਜੀ ਗਲੀ ਦਾ ਨਹੀਂ ਹੈ, ਇਹ ਮਹੱਲੇ ਦਾ ਨਹੀਂ।
ਜੀ।
ਬੰਦਾ ਉਹਨੂੰ ਪੁੱਛਦਾ ਕਿ ਤੁਸੀਂ ਕਿੱਥੋਂ ਆਏ ਹੋ ਜੀ।
ਜੀ।
ਉੱਥੇ ਦੇ ਲੋਕ ਹੀ ਜਿਹੜੇ ਆ ਉਹਨਾਂ ਨੂੰ ਪਨਾਹ ਦਿੰਦੇ ਆ ਤੇ ਫਿਰ ਜਿਹੜਾ ਵਾ ਇਹੋ ਜਿਹੇ ਹਮਲੇ ਹੁੰਦੇ।
ਤੇ ਦਿਨੇਸ਼ ਜੀ, ਕਿਵੇਂ ਦੇਖਦੇ ਹੋ ਅਗਰ ਹੁਣ ਇਹਨਾਂ ਨੇ ਇੰਡੀਆ ਨੇ ਸਟ੍ਰਾਈਕ ਜਿਹੜੀ ਕੀਤੀ ਆ, ਉੱਥੇ ਹਮਲਾ ਕੀਤਾ ਵਾ, ਤੁਹਾਨੂੰ ਲੱਗਦਾ ਸੀ ਜ਼ਰੂਰਤ ਸੀ ਹੁਣ ਇਹ ਕਰਨ ਦਾ?
ਬਿਲਕੁਲ ਜੀ, ਬਹੁਤ ਜ਼ਿਆਦਾ ਜ਼ਰੂਰਤ ਸੀਗੀ ਅੱਤਵਾਦੀਆਂ ਨੂੰ ਇਹ ਸਬਕ ਸਿਖਾਉਣ ਦੇ ਲਈ ਕਿ ਹੁਣ ਹਿੰਦੁਸਤਾਨ ਚੁੱਪ ਨਹੀਂ ਬੈਠੇਗਾ।
ਜੀ। ਜੀ।
ਹਿੰਦੁਸਤਾਨ ਦੀ ਆਵਾਮ ਜਿਹੜੀ ਆ ਹਿੰਦੁਸਤਾਨ ਸਰਕਾਰ ਤੋਂ ਬਦਲਾ ਮੰਗ ਰਹੀ ਸੀ ਕਿ ਸਾਨੂੰ ਬਦਲਾ ਦਿੱਤਾ ਜਾਵੇ, ਕਿ ਜਿਹੜਾ ਵਾ ਹਿੰਦੁਸਤਾਨ ਦਾ ਸਿਰ ਨੀਵਾਂ ਨਾ ਹੋਵੇ, ਨਾ ਰਵੇ।
ਜੀ। ਦੋਸਤੋ, ਬਹੁਤ ਵਧੀਆ ਜਾਣਕਾਰੀ ਦਿੱਤੀ ਦਿਨੇਸ਼ ਜੀ ਨੇ ਤੇ ਦੁਬਾਰਾ ਤੁਹਾਡੇ ਨਾਲ ਜੁੜਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ।